Welcome to my channel. ਅਸੀਂ ਤੁਹਾਨੂੰ ਜਿੱਦਾਂ ਪਹਿਲਾਂ ਵੀਡੀਓ ਪਾ ਕੇ ਦੱਸਿਆ ਕਿ ਅਸੀਂ ਸਾਰੀ ਚੱਕੀ ਜਿਹੜੀ ਆ ਖੁਦ ਤਿਆਰ ਕੀਤੀ ਆ, ਮੈਂ ਆਪਣੇ ਹੱਥਾਂ ਨਾਲ ਤਿਆਰ ਕੀਤੀ ਆ। ਅੱਜ ਅਸੀਂ ਕੋਈ ਰੈਸਪੀ ਨਹੀਂ ਬਣਾਉਣ ਜਾ ਰਹੇ। ਅੱਜ ਅਸੀਂ ਤੁਹਾਡੇ ਨਾਲ ਕੁਝ ਐਦਾਂ ਸ਼ੇਅਰ ਕਰ ਰਹੇ ਆ ਜਿਹੜੀ ਅਸੀਂ ਪਹਿਲਾਂ ਵੀਡੀਓ ਪਾ ਚੁੱਕੇ ਆ। ਚੱਕੀ ਬਣਾਈ ਸੀ ਅਸੀਂ, ਖੁਦ ਬਣਾਈ ਸੀਗੀ ਤੇ ਉਹਨੂੰ ਅੱਜ ਅਸੀਂ ਪਹਿਲੀ ਵਾਰੀ ਚਲਾਉਣ ਲੱਗੇ ਆ ਤੇ ਮੈਂ ਛੋਲੇ ਜਿਹੜੇ ਆ ਇਹਦੇ ਵਿੱਚ ਪਹਿਲੀ ਵਾਰੀ ਪਾਉਂਗੀ। ਦੇਖਦੇ ਹਾਂ First experience ਜਿਹੜਾ ਕਿਵੇਂ ਦਾ ਰਹਿੰਦਾ ਹੈ।
ਹਾਂਜੀ, ਇੱਕ ਕੌਲੀ ਅਸੀਂ ਛੋਲੇ ਲਏ ਆ, ਛੋਲੇ ਅਸੀਂ ਪਾ ਦਿੰਨੇ ਆ।
ਪਾ ਕੇ ਦੇਖਦੇ ਹਾਂ ਕਿਸ ਤਰ੍ਹਾਂ ਚੱਲੂਗੀ ਇਹ। ਹਾਂਜੀ, ਦੇਖੋ, ਜਿਹੜੇ ਵੀ ਚਨੇ ਅਸੀਂ ਪਹਿਲਾਂ ਪਾਏ ਸੀ ਉਹ ਇਹਦੇ ਨੀਚੇ ਚਲੇ ਗਏ ਆ, ਕਿਉਂਕਿ ਬਹੁਤ ਥੋੜੇ ਸੀ, ਇਸ ਲਈ ਆਟਾ ਬਾਹਰ ਨਹੀਂ ਆਊਗਾ ਬੇਸਣ। ਅਸੀਂ ਹੋਰ ਥੋੜੇ ਜਿਹੇ ਪਾਵਾਂਗੇ। ਇਹ ਤਾਂ ਜਸਟ ਆਪਾਂ ਚਲਾਉਣ ਵਾਸਤੇ ਹੀ ਮੈਨੂੰ ਕਿਹਾ ਸੀ ਕਿ ਪਹਿਲਾਂ ਚਨੇ ਪਾਈਦੇ ਹੁੰਦੇ ਆ, ਫਿਰ ਥੋੜਾ ਇਹ ਈਜ਼ੀ ਚੱਲਦੀ ਆ। ਤੇ ਮੈਂ ਇਹ ਚਨੇ ਪਾ ਰਹੀ ਹਾਂ। ਇਸ ਤੋਂ ਬਾਅਦ ਮੈਂ ਕੁਝ ਹੋਰ ਇਹਦੇ ਵਿੱਚ ਪੀਹੂੰਗੀ। ਹਾਂਜੀ, ਇਹ ਦੇਖੋ, ਪਹਿਲੀ ਵਾਰੀ ਅਸੀਂ ਇਹਨਾਂ ਨੂੰ ਪੀਸਿਆ ਤੇ ਇਹ ਦੋ ਦੋ ਪੀਸ ਜਿਹੜੇ ਹੋ ਗਏ ਆ, ਦਾਲ ਬਣ ਗਈ ਆ। ਹੁਣ ਇਹਦਾ ਬਰੀਕ ਬੇਸਣ ਬਣਾਉਣ ਲਈ ਇਹਨੂੰ ਫਿਰ ਦੁਬਾਰਾ ਇਹਦੇ ਵਿੱਚ ਪਾਵਾਂਗੇ। ਪੰਜਵੀਂ ਵਾਰ ਦੇਖੋ ਅਸੀਂ ਇਹਨਾਂ ਨੂੰ ਦੁਬਾਰਾ ਪਾ ਕੇ ਪੀਸਿਆ ਤੇ ਫਿਰ ਥੋੜਾ ਥੋੜਾ ਜਿਹੜਾ ਆ ਇਹਦਾ ਆਟਾ ਬਣਨ ਲੱਗਾ। ਹੁਣ ਅਸੀਂ ਥੋੜਾ ਜਿਹਾ ਇਹਨਾਂ ਨੂੰ ਛਾਣ ਲਾਂਗੇ ਤੇ ਆਟਾ ਕੱਢ ਲਾਂਗੇ। ਇਹਨਾਂ ਨੂੰ ਪੰਜ ਛੇ ਵਾਰੀ ਕਰਨਾ ਪੈਣਾ ਆ। ਇੱਕ ਤਾਂ ਤੁਹਾਡੀ ਐਕਸਰਸਾਈਜ਼ ਹੋ ਜਾਂਦੀ ਆ, ਦੂਸਰਾ ਤੁਸੀਂ ਘਰ ਵਿੱਚ ਇਸ ਤਰ੍ਹਾਂ ਆਟਾ ਬਣਾ ਸਕਦੇ ਆ। ਹੁਣ ਅਸੀਂ ਇਹਨਾਂ ਨੂੰ ਇਕੱਠਾ ਕਰਕੇ ਛਾਣ ਕੇ ਤੁਹਾਨੂੰ ਦਿਖਾਉਨੇ ਆ। ਦੇਖੋ, ਆਹ ਤਿੰਨ ਚਾਰ ਵਾਰ ਅਸੀਂ ਇਹਨੂੰ ਵਿੱਚ ਦੀ ਪੀਸਿਆ ਦੁਬਾਰਾ ਦੁਬਾਰਾ, ਫਿਰ ਦੇਖਦੇ ਹਾਂ ਅਸੀਂ ਕਿੰਨਾ ਵੇਸਣ ਨਿਕਲਦਾ ਹੈ। ਬੇਸਣ ਜਿਹੜਾ ਸਾਨੂੰ ਮਿਲਿਆ ਹੈ, ਬਾਕੀ ਇਹ ਜਿਹੜਾ ਆ ਦੁਬਾਰਾ ਫਿਰ ਅਸੀਂ ਕਰਾਂਗੇ ਤਾਂ ਸਾਨੂੰ ਬੇਸਣ ਦੁਬਾਰਾ ਇੰਨਾ ਕੁ ਮਿਲੂਗਾ। ਬਹੁਤ ਮਿਹਨਤ ਕਰਨੀ ਪੈਂਦੀ ਹੈ ਔਰ ਵਧੀਆ ਚੀਜ਼ ਹੈ ਇਹ। ਦੇਖੋ, ਪੁਰਾਣੇ ਜ਼ਮਾਨੇ 'ਚ ਬੇਸਣ ਜਿਹੜਾ ਆ ਉਹ ਇਸ ਤਰੀਕੇ ਦਾ ਬਣਾਉਂਦੇ ਹੁੰਦੇ ਸੀ ਘਰ ਵਿੱਚ, ਤੇ ਇਹਨੂੰ ਇੱਕ ਮੋਟਾ ਆਹਾਰ ਦੇ ਵਜੋਂ ਵੀ ਅਸੀਂ ਜਿਹੜਾ ਆ ਵਰਤ ਸਕਦੇ ਹਾਂ। ਇਹ ਤਾਂ ਬਹੁਤ ਥੋੜਾ ਅਸੀਂ ਅੱਜ ਕੀਤਾ ਆ, ਜ਼ਿਆਦਾ ਅਸੀਂ ਫਿਰ ਕਿਸੇ ਵੇਲੇ ਕਰਾਂਗੇ, ਕਣਕ ਵੀ ਕਰਾਂਗੇ। ਹਾਂਜੀ, ਇਹ ਇੱਕ ਟਿਪ ਸੀਗੀ ਵੀ ਜਦੋਂ ਤੁਸੀਂ ਚੱਕੀ ਨੂੰ ਚਲਾਉਣਾ ਆ ਤੇ ਸਭ ਤੋਂ ਪਹਿਲਾਂ ਉਹਦੇ ਵਿੱਚ ਛੋਲੇ ਪੀਸਣੇ ਆ, ਫਿਰ ਜਿਹੜੀ ਚੱਕੀ ਆ ਬਿਲਕੁਲ ਤੁਹਾਡੀ ਜਿਹੜੀ ਆ ਸਮੂਥ ਚੱਲੂਗੀ।